ਗਲੀਆਂ ਸਾਫ਼ ਕਰਕੇ ਆਪਣਾ ਗੁਜ਼ਾਰਾ ਕਰਨ ਵਾਲੇ ਇੱਕ ਪਰਿਵਾਰ ਅੱਜ ਸਵੇਰੇ ਠੀਕ ਤਿੰਨ ਕੁ ਵਜੇ ਉਹਨਾਂ ਦੇ ਕਮਰੇ ਦੀ ਛੱਤ ਉਹਨਾਂ ਦੇ ਪਰਿਵਾਰ ਦੇ ਤਿੰਨ ਜੀਆਂ ਦੇ ਸੁੱਤੇ ਪਿਆਂ ਦੇ ਉੱਪਰ ਡਿੱਗ ਗਈ, ਜਿਸ ਨਾਲ ਤਿੰਨੋਂ ਜੀਆਂ ਦੇ ਕਾਫੀ ਸੱਟਾਂ ਲੱਗੀਆਂ ਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਾਲੀ ਨੁਕਸਾਨ ਵੱਡੀ ਮਾਤਰਾ ਵਿੱਚ ਹੋ ਗਿਆ। ਘਰ ਦਾ ਸਾਰਾ ਸਮਾਨ ਵੀ ਟੁੱਟ ਗਿਆ। ਜਦੋਂ ਘਰ ਦੀ ਛੱਤ ਡਿੱਗੀ ਤਾਂ ਤਾਂ ਨਾਲ ਪਏ ਗੋਰਾ ਸਿੰਘ ਦੇ ਪਿਤਾ ਸਤਪਾਲ ਸਿੰਘ ਨੇ ਖੜਕਾ ਸੁਣਿਆ ਤਾਂ ਉੱਠ ਕੇ ਬਾਹਰ ਆਇਆ ਤਾਂ ਦੇਖਿਆ ਕਿ ਉਸਦੇ ਪਰਿਵਾਰ ਦੇ ਉਸਦੇ ਪਰਿਵਾਰ ਦੇ ਜੀ ਅੰਦਰ ਸੁੱਤੇ ਪਏ ਹਨ ਤਾਂ ਉੱਪਰੋਂ ਮਕਾਨ ਡਿੱਗ ਗਿਆ। ਉਸਨੇ ਰੌਲਾ ਪਾਇਆ, ਲੋਕ ਇਕੱਠੇ ਹੋਏ ਤਾਂ ਮਲਬੇ ਹੇਠੋਂ ਪਰਿਵਾਰ ਦੇ ਤਿੰਨ ਜੀਆਂ ਨੂੰ ਲੋਕਾਂ ਨੇ ਕੱਢਿਆ। ਨੌਜਵਾਨ ਭਾਰਤ ਸਭਾ ਵੱਲੋਂ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਕਿ ਸਰਕਾਰ ਜਲਦ ਤੋਂ ਜਲਦ ਉਸ ਗਰੀਬ ਪਰਿਵਾਰ ਦਾ ਮਕਾਨ ਬਣਾਵੇ ਅਤੇ ਹੋਰ ਵੀ ਜਿਹੜੇ ਲੋਕਾਂ ਦੇ ਮਕਾਨ ਕੱਚੇ ਨੇ, ਜਿਸ ਤਰ੍ਹਾਂ ਲਗਾਤਾਰ ਬਾਰਿਸ਼ਾਂ ਹੋ ਰਹੀਆਂ, ਹੜ੍ਹ ਵਰਗੀ ਸਥਿਤੀ ਪੂਰੇ ਪੰਜਾਬ ਵਿੱਚ ਬਣੀ ਹੋਈ ਹੈ ਤੇ ਪ੍ਰਸ਼ਾਸਨ ਨੂੰ ਉਹਨਾਂ ਦੇ ਘਰ ਵੱਲ ਧਿਆਨ ਦੇਣਾ ਚਾਹੀਦਾ ਹੈ।
ਸੀ ਇਸ ਕਮਰੇ ਦੇ ਵਿੱਚ ਅੰਦਰ? ਹਾਂ, ਤੇ ਕਿੰਨੇ ਕੁ ਵਜੇ ਘਟਨਾ ਵਾਪਰੀ ਇਹ?
ਤਿੰਨ ਵਜੇ।
ਤਿੰਨ ਵਜੇ ਦੇ ਕਰੀਬ। ਕੌਣ ਕੌਣ ਸੀਗਾ ਤੁਸੀਂ ਇੱਥੇ?
ਇੱਕ ਮੇਰੇ ਘਰ ਦੀ, ਇੱਕ ਮੈਂ ਜੀ, ਇੱਕ
ਅੱਛਾ ਅੱਛਾ।
ਉੱਚੀ ਬੋਲੋ।
ਸੱਟ ਸੁੱਟ ਕਿੰਨੀ ਕੁ ਲੱਗੀ ਹੈ?
ਸੱਟ ਜੀ ਮੇਰੇ ਲੱਗੀ ਹੈ ਜੀ।
ਸਿਰ 'ਚ ਵੀਰੇ ਸੱਟ ਇਹ ਘਰ ਦੀ ਦੇ ਪੱਸੀਆਂ ਤੇ।
ਅੱਛਾ ਅੱਛਾ। ਤੇ ਕਿਵੇਂ ਪਤਾ ਲੱਗਾ ਫਿਰ ਲੋਕਾਂ ਨੂੰ?
ਪਤਾ ਜੀ ਬਾਅਦ 'ਚ ਲੱਗਿਆ ਜੀ, ਰੌਲਾ ਪਾਇਆ ਡੈਡੀ ਨੇ।
ਤੇ ਮਸੀਂ ਉੱਠੇ ਆ ਜਦੋਂ।
ਅੱਛਾ ਅੱਛਾ।
ਫਿਰ ਰੌਲਾ ਪਾਇਆ, ਭਰਾ ਭੈਣ ਭਰਾ ਆਏ ਸਾਰੇ, ਫਿਰ ਆਣ ਕੇ ਦਵਾ ਕੱਢੀ,
ਹੂੰ।
ਬਾਕੀ ਰਲ ਮਿਲ ਕੇ ਸਾਰੇ ਭੈਣ ਭਰਾਵਾਂ ਨੇ ਮੌਕੇ ਤੇ ਕੱਢ ਲਿਆ।
ਰਲ ਮਿਲ ਕੇ ਸਾਰਿਆਂ ਨੇ ਕੱਢੀ ਮੌਕੇ ਤੇ।
ਚਲੋ ਦਬਾ ਦਬੂ ਇਹਨਾਂ ਦੀਆਂ ਪਸਲੀਆਂ ਤੇ ਹੈਗਾ ਜੀ।
ਹਾਂ।
ਵੈਸੇ ਹੀ ਦ- ਰਾਤ ਡਾਕਟਰ ਨੂੰ ਤੜਕੇ ਦਿਖਾ ਕੇ ਵੀ ਆਏ ਆ। ਹੁਣ ਨਹਾ ਕੇ ਤੇ ਇੱਕ ਵਾਰੀ ਸ਼ਹਿਰ ਇਹਨਾਂ ਦੇ ਐਕਸਰੇ ਵਗੈਰਾ ਕਰਾ ਕੇ ਲਿਆਉਣੇ ਆ ਜੀ। ਤੇ ਪਹਿਲਾਂ ਸਮਾਨ ਵੀ ਕੱਢਿਆ ਸੀ, ਸਾਡੇ ਕੋਲ ਵੀਡੀਓ ਆਈਆਂ ਉਹਦੀਆਂ ਵੀ ਪਹਿਲਾਂ ਸਮਾਨ ਵੀ ਜਿਹੜਾ ਜ਼ਰੂਰੀ ਸੀ।
ਆਹ ਸਮਾਨ ਸਾਰਾ ਆਹ ਜਿਹੜਾ ਟੁੱਟ ਭੱਜ ਗਿਆ।
ਹਾਂਜੀ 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 ਹਾਂਜੀ।
ਉੱਪਰਲੇ ਪਾਸੇ ਵੀ ਮੰਜੇ ਮੰਜੇ ਪਏ।
ਹਾਂ, ਕੋਈ ਥੋੜੇ ਥੋੜੇ ਨਾਲ ਜਿੰਨੀ ਵੀ ਮਦਦ ਹੋ ਸਕਦੀ ਸੀ ਅਸੀਂ ਕਰਕੇ ਥੋੜੇ ਥੋੜੇ ਨਾਲ ਆਪਦਾ ਭਰਾ ਦਵਾਈ ਬੂਟੀ ਹੋ ਗਏ।
ਉਹ ਮਾੜੇ ਮੋਟੇ ਇਸ਼ਾਰਾ ਕੀਤੇ, ਕੋਈ ਪੰਜਾਹ ਪੰਜਾਹ ਸੌ ਸੌ ਵਾਲਾ ਆ ਮੰਗ ਕੇ ਗੁਆਂਢੋਂ ਕੋ ਕਿਸੇ ਨੇ ਕੋਈ ਥੋੜ੍ਹਾ ਬਹੁਤ ਮਦਦ ਕੀਤੀ।
ਅਸੀਂ ਕਿਹਾ ਚੱਲ ਸ਼ਹਿਰੋਂ ਇਹਨਾਂ ਦਾ ਕੋਈ ਐਕਸਰਾ ਵਗੈਰਾ ਜਾਂ ਕੋਈ ਦਵਾਈ ਦਵਾ ਕੇ ਲਿਆਉਣੀ ਹੈ ਜੀ ਹੁਣ। ਤੇ ਬਾਕੀ ਹਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ ਤੇ ਨਾ ਹੀ ਕੋਈ ਇੱਥੇ ਇਹਨਾਂ ਨੂੰ ਪੁੱਛਣ ਨਹੀਂ ਆਇਆ ਜੀ।
ਕੋਈ ਸਰਪੰਚ ਨਾ ਕੋਈ ਮੈਂਬਰ ਕੋਈ ਪਹੁੰਚੇ ਨਹੀਂ।
ਚਲ। ਬਹੁਤ ਹੀ ਸਤਿਕਾਰਯੋਗ ਤੇ ਜੁਝਾਰੂ ਪੰਜਾਬੀਓ, ਅੱਜ ਸਵੇਰੇ ਠੀਕ ਤਿੰਨ ਵਜੇ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਘਟਨਾ ਵਾਪਰੀ ਆ ਕਿ ਜਿਹੜੀਆਂ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ ਤੇ ਹੜ੍ਹ ਵਰਗੀ ਸਥਿਤੀ ਜਿਹੜੀ ਪੂਰੇ ਪੰਜਾਬ ਦੇ ਅੰਦਰ ਬਣੀ ਹੋਈ ਆ, ਤੇ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਇੱਕ ਗਰੀਬ ਪਰਿਵਾਰ ਜੋ ਸਤਪਾਲ ਸਿੰਘ, ਇਹਦੇ ਕੱਚਾ ਕਮਰਾ ਸੀਗਾ ਤੇ ਪਰਿਵਾਰ ਦੇ ਤਿੰਨ ਜੀ ਜਿਹੜੇ ਇਹਦਾ ਲੜਕਾ ਤੇ ਇਹਦੀ ਨੂੰਹ ਤੇ ਇੱਕ ਬੱਚਾ ਛੋਟਾ ਜਿਹੜਾ ਅੰਦਰ ਸੁੱਤੇ ਹੋਏ ਸੀਗੇ।
ਤੇ ਬਾਰਿਸ਼ਾਂ ਜ਼ਿਆਦੀਆਂ ਪੈਣ ਕਰਕੇ ਜਿਹੜਾ ਇਹ ਕੱਚਾ ਕਮਰਾ ਸੀਗਾ ਤੇ ਇਹ ਉਹਨਾਂ ਦੇ ਉੱਪਰ ਹੀ ਜਿਹੜਾ ਅੱਜ ਡਿੱਗ ਪਿਆ। ਤੇ ਕੁਦਰਤੀ ਲੋਕਾਂ ਦੇ ਰੌਲਾ ਪਾਉਣ ਕਰਕੇ ਤੇ ਲੋਕ ਜਿਹੜੇ ਇਕੱਠੇ ਹੋਏ ਤੇ ਬਾਅਦ ਦੇ ਵਿੱਚ ਲੋਕਾਂ ਨੇ ਆ ਕੇ ਜਿਹੜਾ ਇਹਨਾਂ ਨੂੰ ਤਿੰਨਾਂ ਜੀਆਂ ਨੂੰ ਜਿਹੜਾ ਉਹ ਮਲਬੇ ਦੇ ਹੇਠੋਂ ਕੱਢਿਆ। ਕਾਫੀ ਸੱਟਾਂ ਵੀ ਲੱਗੀਆਂ, ਬਾਈ ਦੇ ਸਿਰ ਦੇ ਵਿੱਚ ਵੀ ਸੱਟ ਲੱਗੀ ਆ, ਭੈਣ ਦੇ ਵੀ ਸੱਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ ਤੇ ਹੋਰ ਵੀ ਦਾਨੀ ਸੱਜਣਾ ਨੂੰ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਜ਼ਰੂਰ ਮਦਦ ਕਰੋ ਤਾਂ ਜੋ ਇਹ ਆਪਦਾ ਰਹਿਣ ਬਸੇਰਾ ਜਿਹੜਾ ਫਿਰ ਤੋਂ ਬਣਾ ਸਕਣ, ਜੋ ਕੁਦਰਤੀ ਆਫਤ ਆਈ ਇਹਨਾਂ ਤੇ, ਤੇ ਲੋਕ ਇਹਨਾਂ ਦਾ ਜ਼ਰੂਰ ਸਾਥ ਦੇਣ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਜਲਦ ਤੋਂ ਜਲਦ ਇਸ ਪਰਿਵਾਰ ਦਾ ਜਿਹੜਾ ਸਾਥ ਦਿੱਤਾ ਜਾਵੇ ਤਾਂ ਜੋ ਇਹਨਾਂ ਦਾ ਫਿਰ ਤੋਂ ਕਮਰਾ ਜਿਹੜਾ ਉਹ ਤਿਆਰ ਕੀਤਾ ਜਾਵੇ ਤੇ ਆਪਦੇ ਪਰਿਵਾਰ ਨੂੰ ਲੈ ਕੇ ਇੱਥੇ ਰਹਿ ਸਕਣ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਨੂੰ ਵੀ ਇਹਦੇ ਇਸ ਪਰਿਵਾਰ ਦੇ ਜਿਹੜਾ ਉਹ ਨਾਲ ਖੜਨਾ ਚਾਹੀਦਾ। ਪਰਿਵਾਰ ਤੋਂ ਪਤਾ ਕੀਤਾ ਕਿ ਕਹਿੰਦੇ ਕਿ ਕਈ ਵਾਰ ਇਸ ਤੋਂ ਪਹਿਲਾਂ ਵੀ ਜਿਹੜਾ ਸਾਡੇ ਕਮਰੇ ਉਹ ਲਿਖ ਕੇ ਲੈ ਜਾਂਦੇ ਰਹੇ ਆ, ਪਰ ਹਾਲੇ ਤਾਈਂ ਕਿਸੇ ਨੇ ਜਿਹੜਾ ਕਮਰਾ ਉਹ ਬਣਵਾ ਕੇ ਨਹੀਂ ਦਿੱਤਾ। ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਜਦੋਂ ਵੀ ਕਿਸੇ ਦਾ ਨੁਕਸਾਨ ਹੋ ਜਾਂਦਾ, ਉਸ ਤੋਂ ਬਾਅਦ ਜਿਹੜੇ ਮੁਆਵਜ਼ੇ ਵੀ ਦਿੱਤੇ ਜਾਂਦੇ ਆ ਤੇ ਸਰਕਾਰਾਂ ਦੇਖਦੀਆਂ ਰਹਿੰਦੀਆਂ ਨੇ ਕਿ ਕਦੋਂ ਕਿਸੇ ਦੇ ਪਰਿਵਾਰ ਦੇ ਜੀਅ ਦਾ ਕੋਈ ਨੁਕਸਾਨ ਹੋਵੇ, ਉਸ ਤੋਂ ਬਾਅਦ ਮੁਆਵਜ਼ਾ ਦਿੱਤਾ ਜਾਵੇ। ਤੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਲੋਕਾਂ ਦੇ ਮਕਾਨ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਨਵੇਂ ਬਣਵਾਇਆ ਜਾਵੇ ਤਾਂ ਜੋ ਕਿਸੇ ਵੀ ਪਰਿਵਾਰ ਦਾ ਕੋਈ ਨੁਕਸਾਨ ਕਿਸੇ ਜੀਅ ਦਾ ਨਾ ਹੋ ਸਕੇ। ਇਹੀ ਬੇਨਤੀ ਸੀ ਸਾਡੀ ਸਰਕਾਰ ਨੂੰ, ਅਪੀਲ ਕਰਦੇ ਅਸੀਂ ਵਾਰ-ਵਾਰ ਕਿ ਜਲਦ ਤੋਂ ਜਲਦ ਇਸ ਪਰਿਵਾਰ ਦਾ ਜਿਹੜਾ ਉਹ ਹੱਲ ਕੀਤਾ ਜਾਵੇ।